ਕਪੂਰਥਲਾ ਦੇ ਇੱਕ ਨਿੱਜੀ ਸਕੂਲ ਦੀ ਧੱਕੇਸ਼ਾਹੀ ਤੋਂ ਪਰੇਸ਼ਾਨ ਇੱਕ ਨੌਜਵਾਨ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਿਆ, ਜਿਸ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਅਤੇ ਕਿਸੇ ਅਣਹੋਣੀ ਘਟਨਾ ਦੇ ਡਰੋਂ ਪਹਿਲਾਂ ਹੀ ਪੁਖਤਾ ਬੰਦੋਬਸਤ ਕਰ ਦਿੱਤੇ ਗਏ। ਰੇਲ ਕੋਚ ਫੈਕਟਰੀ ਕਪੂਰਥਲਾ ਵਾਸੀ ਅਰੁਣ ਅਟਵਾਲ ਨੇ ਦੱਸਿਆ ਕਿ ਉਹਨਾਂ ਦੇ ਨਾਲ ਇੱਕ ਪ੍ਰਾਈਵੇਟ ਸਕੂਲ ਦੇ ਵੱਲੋਂ ਧੋਖਾਧੜੀ ਕੀਤੀ ਗਈ ਸੀ, ਜਿਸ ਦਾ ਇਨਸਾਫ ਲੈਣ ਦੇ ਵਾਸਤੇ ਉਹ ਪਿਛਲੇ ਕਾਫੀ ਸਮੇਂ ਤੋਂ ਸਰਕਾਰੀ ਦਫ਼ਤਰਾਂ ਦੇ ਗੇੜੇ ਕੱਢ ਰਿਹਾ ਹੈ। ਪੀੜਤ ਦੇ ਪਿਤਾ ਦਾ ਦੋਸ਼ ਹੈ ਕਿ ਕੁਝ ਦਿਨ ਪਹਿਲਾਂ ਉਹਨਾਂ ਦੇ ਬੇਟੇ ਵੱਲੋਂ ਜ਼ਿਲ੍ਹਾ ਸਿੱਖਿਆ ਅਧਿਕਾਰੀ ਦਫ਼ਤਰ ਦੇ ਅੱਗੇ ਧਰਨਾ ਵੀ ਲਗਾਇਆ ਸੀ, ਜਿਸ ਤੋਂ ਖਫਾ ਹੋ ਕੇ ਐਸਡੀਐਮ ਕਪੂਰਥਲਾ ਵੱਲੋਂ ਉਸ ਨੂੰ ਬੁਲਾਇਆ ਗਿਆ ਤੇ ਜਲੀਲ ਵੀ ਕੀਤਾ ਗਿਆ। ਇਹ ਵੀ ਇਲਜ਼ਾਮ ਜਿਹੜੇ ਕਿ ਲਗਾਏ ਗਏ ਨੇ। ਆਓ ਸੁਣਦੇ ਹਾਂ ਕੀ ਕੁਝ ਕਹਿਣਾ ਪੀੜਤ ਪਰਿਵਾਰ ਦਾ ਤੇ ਨੌਜਵਾਨ ਦਾ।
ਤੰਤਰ ਨੇ ਤੁਹਾਡੇ ਨਾਲ ਕਿਸੇ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਸਰਕਾਰੀ ਤੰਤਰ ਨੇ ਜੇ ਗੱਲ ਕਰਨੀ ਹੁੰਦੀ ਤਾਂ ਮੇਰਾ ਬੇਟਾ ਹੀ ਇਹਨੂੰ ਇਦਾਂ ਦਾ ਕਦਮ ਹੀ ਕਿਉਂ ਚੁੱਕਣਾ ਪੈਂਦਾ?
ਨਹੀਂ, ਐਡੀ ਵੱਡੇ ਸਟੈਪ ਚੱਕਣ ਤੋਂ ਬਾਅਦ ਵੀ ਕੋਈ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ? ਤੁਹਾਨੂੰ ਕਿਸੇ ਦੇ ਫੋਨ ਕਾਲ ਵਗੈਰਾ ਆਈ ਹੈ?
ਇਹ ਮੈਂ ਤੁਹਾਨੂੰ ਦੱਸਦਾ ਕਿ ਜਿੰਨਾ ਸਾਡਾ ਕਪੂਰਥਲੇ ਦਾ ਤੰਤਰ ਆ, ਇਹ ਉਹਨਾਂ ਦੇ ਪ੍ਰਾਈਵੇਟ ਸਕੂਲ ਮਾਫੀਆ ਦੇ ਅੱਗੇ ਘੁੱਟਨੇ ਟੇਕ ਕੇ ਬੈਠਾ। ਉਲਟਾ ਐਸਡੀਐਮ ਨੇ ਮੈਨੂੰ ਬੁਲਾ ਕੇ ਦਫ਼ਤਰ ਵਿੱਚ ਆਖਿਆ ਕਿ ਕਹਿੰਦੇ ਇਹ ਮੁੰਡਾ ਵਾਇਲੈਂਸ ਕਰ ਰਿਹਾ, ਇਹ ਤੇ ਜੁਵੀਨਲ ਐਕਟ ਲਾਓ, ਇਹਨੂੰ ਅੰਦਰ ਭੇਜੋ। ਅਗਰ ਪੇਰੈਂਟਸ ਜ਼ਿਆਦਾ ਕੋਈ ਗੱਲਬਾਤ ਕਰਦੇ ਆ ਤਾਂ ਪੇਰੈਂਟਸ ਤੇ ਵੀ ਇਹਨਾਂ ਨੂੰ ਵੀ ਅੰਦਰ ਭੇਜੋ। ਮੇਰੇ ਤੇ ਬੜਾ ਪ੍ਰੈਸ਼ਰ ਆ, ਮੈਨੂੰ ਹਾਰ ਕੇ ਇਹ ਜਿਹੜੀ ਆ ਕਦਮ ਚੁੱਕਣਾ ਪੈਣਾ। ਔਰ ਇੰਟੈਲੀਜੈਂਸੀ ਦੇ ਮੌਜੂਦ ਸੀਗੇ ਆਫੀਸਰ ਔਰ ਦੂਸਰੇ ਸੀਆਈਡੀ ਦੇ ਅਫਸਰ ਮੌਜੂਦ ਸੀ, ਜਿਨ੍ਹਾਂ ਦੀ ਮੌਜੂਦਗੀ ਦੇ ਵਿੱਚ ਮੈਨੂੰ ਇਹ ਗੱਲ ਆਖੀ ਕਿ ਮੇਰੇ ਉੱਤੇ ਪ੍ਰੈਸ਼ਰ ਆ ਔਰ ਮੈਨੂੰ ਤੁਹਾਡੇ ਤੇ ਕਾਰਵਾਈ ਕਰਨੀ ਪਏਗੀ। ਇਸ ਗੱਲ ਤੋਂ ਜਿਹੜਾ ਮੇਰਾ ਬੇਟਾ ਸੀਗਾ ਉਹ ਜ਼ਿਆਦਾ ਚਿੰਤਤ ਹੋ ਗਿਆ, ਕਹਿੰਦਾ ਪਾਪਾ ਅਸੀਂ ਇਨਸਾਫ ਵੀ ਅਸੀਂ ਮੰਗਣਾ ਤੇ ਕਾਰਵਾਈਆਂ ਵੀ ਅਸੀਂ ਕਰਾਈਏ। ਇਸ ਕਰਕੇ ਉਹਨੇ ਜਿਹੜਾ
ਅਟਵਾਲ ਸਾਹਿਬ, ਮੰਗ ਕੀ ਹੈ ਹੁਣ ਤੁਹਾਡੀ?
ਹੁਣ ਮੰਗ ਕੀ ਹੈਗੀ ਹੈ?
ਮੰਗ ਸਾਡੀ ਕੋਈ ਵੱਡੀ ਨਹੀਂ ਗੀ ਆ ਜੀ, ਅਸੀਂ ਜਿਹੜੀ ਫੀਸ ਪੇ ਕੀਤੀ ਆ ਉਸ ਪੱਧਰ ਦਾ ਸਾਨੂੰ ਜਿਹੜਾ ਸਰਟੀਫਿਕੇਟ ਦਿੱਤਾ ਜਾਵੇ। ਅਗਰ ਸਕੂਲ ਨੇ ਸਾਡੇ ਨਾਲ ਹੇਰਾਫੇਰੀ ਕੀਤੀ ਆ ਤੇ ਸਕੂਲ ਦੇ ਖਿਲਾਫ ਜਿਹੜੀ ਕਾਰਵਾਈ ਪਹਿਲਾਂ ਤਾਂ 420 ਬਣਦੀ ਆ ਉਹ ਕੀਤੀ ਜਾਵੇ। ਔਰ 1.5 ਸਾਲ ਤੋਂ ਸਾਨੂੰ ਜਿਹੜਾ ਡੀਓ ਦਫ਼ਤਰ ਨੇ ਰੋਲਿਆ, ਕੋਈ ਚਿੱਠੀ ਪੱਤਰ ਨਹੀਂ। ਚਿੱਠੀ ਪੱਤਰ ਦੇ ਨਾਂ ਤੇ ਸਾਨੂੰ ਅੱਜ ਆ ਜਾਓ, ਕੱਲ੍ਹ ਆ ਜਾਓ। ਪਿਛਲੇ ਅਗਸਤ 2024 ਦੀ ਗੱਲ ਆ ਜਦੋਂ ਅਸੀਂ ਕੰਪਲੇਂਟ ਕੀਤੀ ਔਰ ਮੇਰਾ ਖਿਆਲ ਹੈ ਕਿ ਸਤੰਬਰ 2024 ਆ ਗਿਆ, ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਬੱਚਾ ਹੁਣ ਨੀਚੇ ਉਤਰਨ ਲਈ।
ਅਟਵਾਲ ਸਾਹਿਬ, ਜੇ
ਇਸ ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਕਰਨਦੀਪ ਸਿੰਘ ਦਾ ਵੀ ਬਿਆਨ ਸਾਹਮਣੇ ਆਇਆ। ਆਓ ਸੁਣਦੇ ਹਾਂ ਉਹਨਾਂ ਨੇ ਕੀ ਕਿਹਾ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਸਿਵਲ ਹਸਪੀਟਲ ਟੈਂਕੀ ਦਾ ਇੱਕ ਨੌਜਵਾਨ ਚੜਿਆ ਹੋਇਆ ਹੈ। ਅਸੀਂ ਇੱਥੇ ਆ ਕੇ ਵੈਰੀਫਾਈ ਕੀਤਾ ਤਾਂ ਇੱਕ ਜੋਗਾ ਸਿੰਘ ਅਟਵਾਲ ਨੇ, ਉਹਨਾਂ ਦਾ ਬੇਟਾ ਹੈ ਅਰੁਣ, ਤੇ ਇਹਨਾਂ ਦਾ ਐਜੂਕੇਸ਼ਨ ਡਿਪਾਰਟਮੈਂਟ ਨੂੰ ਲੈ ਕੇ ਕੋਈ ਰੌਲਾ ਹੈ, ਉਹ ਮੰਗ ਨੂੰ ਲੈ ਕੇ ਇਹ ਇਸ ਟਾਈਮ ਟੈਂਕੀ ਤੇ ਚੜਿਆ ਹੋਇਆ।
ਤੇ ਸਰ, ਇਹ ਮਾਮਲਾ ਕੀ ਹੈ ਪੂਰਾ ਥੋੜ੍ਹਾ ਜਿਹਾ ਦੱਸੋ।
ਇਹਨਾਂ ਦਾ ਬੇਸਿਕਲੀ ਸਕੂਲ ਨਾਲ ਸ਼ਾਇਦ ਕਨਫਲਿਕਟ ਚੱਲ ਰਿਹਾ ਹੈ। ਬਾਕੀ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਅਫਸਰ ਆ ਰਹੇ ਹੈ, ਨਾਇਬ ਤਹਿਸੀਲਦਾਰ ਸਾਹਿਬ ਮੌਕੇ ਤੇ, ਐਸਐਚਓ ਸਿਟੀ ਮੌਕੇ ਤੇ ਹੈ।
ਇਦਾਂ ਦਾ ਇਸ਼ੂ ਹੈ ਕਿ ਸਕੂਲ ਦਾ ਨਾਮ ਇੰਟਰਨੈਸ਼ਨਲ ਹੈ, ਪਰ ਫੀਸ ਸ਼ਾਇਦ ਕਿਸੇ ਹੋਰ ਨਾਮ ਤੋਂ ਆ ਰਹੀ ਹੈ। ਉਹ ਚੀਜ਼ ਨੂੰ ਲੈ ਕੇ ਜਾਂ ਫੀਸ ਦੇ ਰੇਟ ਨੂੰ ਲੈ ਕੇ ਕੋਈ ਇਹਨਾਂ ਦਾ ਡਿਸਪਿਊਟ ਹੈ। ਜੋ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਅਫਸਰ ਮੌਕੇ ਤੇ ਆ ਰਹੇ ਆ, ਉਹ ਤੁਹਾਨੂੰ ਇਹਦੇ ਬਾਰੇ ਬੈਟਰ ਦੱਸ ਸਕਦੇ।
ਤੇ ਸਰ, ਇਹਨਾਂ ਦੇ ਇਹਦੇ ਮਾਪਿਆਂ ਨਾਲ ਸੰਪਰਕ ਹੋ ਪਾਇਆ?
ਇਹਨਾਂ ਦੇ ਫਾਦਰ ਨਾਲ ਸੰਪਰਕ ਹੋਇਆ ਜੀ, ਉਹ ਫਾਦਰ ਮੌਕੇ ਤੇ ਆ ਰਹੇ ਆ, ਉਹ ਸਾਡੇ ਇਨ ਟੱਚ ਨੇ। ਇਹਨਾਂ ਦੇ ਬਾਕੀ ਫੈਮਿਲੀ ਮੈਂਬਰਸ ਨਾਲ ਵੀ ਅਸੀਂ ਕੰਟੈਕਟ ਮੇਨਟੇਨ ਕਰ ਰਹੇ ਹਾਂ।
ਜੋ ਵੀ ਸਰ
ਪ੍ਰਸ਼ਾਸਨ ਵੱਲੋਂ ਕੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਜੀ?
ਅਸੀਂ ਜੀ ਜਿੱਦਾਂ ਹੀ ਸਾਨੂੰ ਪਤਾ ਲੱਗਿਆ, ਅਸੀਂ ਇੱਕ ਤਾਂ ਥੱਲੋਂ ਲੋਕਾਂ ਦੀ ਮੂਵਮੈਂਟ ਕਲੀਅਰ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਬਾਕੀ ਗੱਦੇ ਅਸੀਂ ਥੱਲੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿੰਨੀ ਸਾਈਡਾਂ ਕਵਰ ਕਰ ਸਕਦੇ ਹਾਂ। ਬਾਕੀ ਅਸੀਂ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜੇ ਆਰਮੀ ਨਾਲ ਕੰਟੈਕਟ ਹੋ ਕੇ, ਫਾਇਰ ਬ੍ਰਿਗੇਡ, ਫਾਇਰ ਡਿਪਾਰਟਮੈਂਟ ਵੀ ਇੱਥੇ ਆ ਚੁੱਕਿਆ ਹੈ ਤੇ ਹੁਣ ਅਸੀਂ ਆਰਮੀ ਨਾਲ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੇ ਵੀ ਅਸੀਂ ਪ੍ਰੀਵੈਂਟਿਵ ਮੇਜਰ ਵੱਧ ਤੋਂ ਵੱਧ ਲੈ ਸਕੀਏ, ਉਹ ਲੈਣ ਦੀ ਕੋਸ਼ਿਸ਼ ਸਾਡੀ ਪੂਰੀ।
ਸਰ, ਜਿਹੜੀਆਂ ਇਹਦੀਆਂ ਮੰਗਾਂ ਵਾ, ਇਹ ਜਾਇਜ਼ ਮੰਗਾਂ ਵਾ ਜੀ ਜਿਹੜੇ ਟੈਂਕੀ ਦੇ?
ਇਹਦੇ ਬਾਰੇ ਜੀ ਤੁਹਾਨੂੰ ਐਜੂਕੇਸ਼ਨ ਡਿਪਾਰਟਮੈਂਟ ਬੈਟਰ ਦੱਸ ਸਕਦਾ ਹੈ, ਕਿਉਂਕਿ ਇਹ ਉਹਨਾਂ ਦਾ ਮੈਟਰ ਹੈ।
ਠੀਕ ਹੈ।
ਸੋ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੌਕਾ ਸੰਭਾਲਿਆ ਗਿਆ ਅਤੇ ਇਸ ਨੌਜਵਾਨ ਨੂੰ ਸ਼ਾਂਤ ਕਰਕੇ ਨੀਚੇ ਉਤਾਰ ਲਿਆ ਗਿਆ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।